ਮੈਂ ਪ੍ਰਭੂ ਦਾ ਦਾਸ Pastor James Gill Thoba ਪ੍ਰਭੂ ਦਾ ਧੰਨਵਾਦ ਕਰਦਾ ਸਮੇਂ ਦੇ ਲਈ ਜੋ ਪਰਮੇਸ਼ਰ ਨੇ ਮੈਨੂੰ ਇਹ ਸਮਾਂ ਦਿੱਤਾ ਹੈ। ਸੋ ਮੇਰੇ ਭੈਣ ਭਰਾ, ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਕੰਮ ਤੋਂ, ਆਪਣੇ ਕਾਰੋਬਾਰ ਤੋਂ ਨਾ ਖੁਸ਼ ਨੇ। ਸੋ ਮੇਰੇ ਭੈਣ ਭਰਾ, ਕੰਮ ਚਾਹੇ ਛੋਟਾ ਹੈ, ਚਾਹੇ ਵੱਡਾ ਹੈ, ਇਮਾਨਦਾਰੀ ਦੇ ਨਾਲ ਕਰੋ, ਜੀ ਲਾ ਕੇ ਕਰੋ। ਸੋ ਜਦੋਂ ਅਸੀਂ ਜੀ ਲਾ ਕੇ ਕਰਾਂਗੇ, ਪਰਮੇਸ਼ਰ ਤੁਹਾਡੇ ਪੈਸੇ ਦੇ ਉੱਤੇ ਔਰ ਤੁਹਾਡੀ ਸਿਹਤ ਉੱਤੇ ਆਪਣਾ ਅਨੁਗ੍ਰਹਿ ਬਣਾ ਕੇ ਰੱਖੇਗਾ। ਜੋ ਜੇਕਰ ਅਸੀਂ ਵਚਨ ਦੇ ਵਿੱਚੋਂ ਦੇਖੀਏ, ਉਪਦੇਸ਼ਕ ਦੋ ਅਧਿਆਏ ਉਹਦੀ ਚੌਵੀ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੋ ਮਨੁੱਖ ਦੇ ਲਈ ਇਸ ਨਾਲੋਂ ਹੋਰ ਵੀ ਚੰਗਾ ਹੈ ਕਿ ਉਹ ਖਾਵੇ ਪੀਵੇ ਤੇ ਆਪਣੇ ਸਾਰੇ ਧੰਦੇ ਵਿੱਚ ਆਪਣਾ ਜੀ ਪਰਚਾਵੇ। ਸਾਨੂੰ ਆਪਣੇ ਕੰਮ ਦੇ ਵਿੱਚ ਜੀ ਪਰਚਾਉਣਾ ਚਾਹੀਦਾ, ਉਹਦੇ ਵਿੱਚ ਮਨ ਲਾ ਕੇ ਕੰਮ ਕਰਨਾ ਚਾਹੀਦਾ ਹੈ। ਅਸੀਂ ਦੇਖਦੇ ਹਾਂ ਕੋਈ ਜੌਬ ਕਰਦਾ ਹੈ, ਸਾਡੇ ਉੱਤੇ ਬੌਸ ਹੈ ਤੇ ਆਪਣੇ ਮਨ ਹੀ ਮਨ ਹੀ ਸੋਚਦੇ ਹਾਂ ਕਿ ਮੈਂ ਵੀ ਇਹ ਇਹ ਜਿਹੜੀ ਇਹ ਬੌਸ ਦੀ ਅਹ, ਕੁਰਸੀ ਹੈ ਜਾਂ ਬੌਸ ਮੇਰੇ ਤੋਂ ਛੋਟਾ ਹੁੰਦਾ ਤੇ ਮੈਂ ਉੱਥੇ ਹੁੰਦਾ ਤੇ ਮੇਰਾ ਬੌਸ ਇੱਥੇ ਹੁੰਦਾ। ਕਦੇ ਵੀ ਐਸਾ ਆਪਣੇ ਮਨ ਦੇ ਵਿੱਚ ਨਾ ਸੋਚੋ, ਕਿਉਂਕਿ ਪਰਮੇਸ਼ਰ ਨੇ ਜਿੱਥੇ ਵੀ ਸਾਨੂੰ ਰੱਖਿਆ ਉਹਦਾ ਧੰਨਵਾਦ ਕਰੋ। ਹਾਲੇਲੂਇਆ। ਅਗਰ ਜਦੋਂ ਅਸੀਂ ਉਹਦਾ ਧੰਨਵਾਦ ਕਰਾਂਗੇ, ਜੀ ਲਾ ਕੇ ਜਿਹੜਾ ਵੀ ਕੰਮ ਅਸੀਂ ਕਰਾਂਗੇ, ਪਰਮੇਸ਼ਵਰ ਸਾਡੇ ਉੱਤੇ ਅਨੁਗ੍ਰਹਿ ਕਰੇਗਾ। ਸੋ ਇੱਕ ਵੈਸਟ ਇੰਡੀਜ਼ ਦਾ ਕ੍ਰਿਸਟ ਗਿੱਲ, ਜਿਹੜਾ ਕਿ ਅਹ, ਕਬਾੜੀਆ ਸੀ, ਇੱਕ ਅਹ, ਬੋਤਲਾਂ ਚੁਗਣ ਵਾਲਾ ਸੀ, ਅਹ, ਕਬਾੜ ਚੁਗਦਾ ਸੀ ਬਾਹਰੋਂ, ਉਹ ਆਪਣਾ ਕੰਮ ਜਿਹੜਾ ਸੀ ਨਾ ਬੜੇ ਦਿਲ ਲਾ ਕੇ ਕਰਦਾ ਸੀ। ਪਰ ਜਦੋਂ ਪਰਮੇਸ਼ਰ ਦਾ ਅਨੁਗ੍ਰਹਿ ਹੋਇਆ, ਉਹ ਇੱਕ ਵੱਡਾ ਖਿਡਾਰੀ ਬਣਿਆ। ਅੱਜ ਉਹਦਾ ਪੂਰੇ ਵਰਲਡ ਵਿੱਚ ਨਾਮ ਆ ਗਿਲ ਕ੍ਰਿਸਟ ਦਾ। ਸੋ ਮੇਰੇ ਭੈਣ ਭਰਾਵੋ, ਜਦੋਂ ਅਸੀਂ ਅਹ, ਜੀ ਲਾ ਕੇ ਕੋਈ ਵੀ ਕੰਮ ਕਰਦੇ ਆ ਨਾ, ਤਾਂ ਪਰਮੇਸ਼ਵਰ ਸਾਡੇ ਉੱਤੇ ਆਪਣਾ ਅਨੁਗ੍ਰਹਿ ਬਣਾ ਕੇ ਰੱਖਦਾ ਹੈ। ਬਾਈਬਲ ਦੇ ਵਿੱਚ ਲਿਖਿਆ ਹੈ, ਮੈਂ ਹੀ ਉਹ ਪਰਮੇਸ਼ਵਰ ਹਾਂ, ਰੂੜੀ ਤੋਂ ਚੁੱਕ ਕੇ ਪਤਵੰਤਾਂ 'ਚ ਬਿਠਾਉਣ ਵਾਲਾ ਖੁਦਾ ਹਾਂ। ਸੋ ਮੇਰੇ ਭੈਣ ਭਰਾਵੋ, ਜਦੋਂ ਜਦੋਂ ਖੁਦਾ ਦਾ ਅਨੁਗ੍ਰਹਿ ਸਾਡੇ ਉੱਤੇ ਹੋ ਗਿਆ ਤਾਂ ਉਹਨੇ ਸਾਨੂੰ ਰੂੜੀ ਤੋਂ ਚੁੱਕ ਕੇ ਪਤਵੰਤਾਂ 'ਚ ਬਿਠਾਉਣ ਵਾਲਾ ਪਰਮੇਸ਼ਵਰ ਹੈ। ਤਾਂ ਮੱਤੀ ਛੇ ਦੀ ਤੇਤੀ ਵਿੱਚ ਉਸਨੇ ਦੱਸਿਆ ਹੈ ਕਿ ਪਹਿਲਾਂ ਮੇਰੇ ਧਰਮ ਰਾਜ ਦੀ ਖੋਜ ਕਰੋ ਤੇ ਸੰਸਾਰਿਕ ਵਸਤੂਆਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਜਦੋਂ ਅਸੀਂ ਜੀ ਲਾ ਕੇ ਕੰਮ ਕਰਾਂਗੇ, ਪਰਮੇਸ਼ਰ ਦਾ ਧੰਨਵਾਦ ਕਰਾਂਗੇ, ਜਿੰਨੇ ਵਿੱਚ ਰੱਖਿਆ ਉਹਦਾ ਸ਼ੁਕਰ ਕਰਾਂਗੇ, ਤੇ ਖੁਦਾ ਸਾਡੇ ਕਾਰੋਬਾਰ ਤੇ, ਸਾਡੇ ਪਰਿਵਾਰ ਤੇ, ਸਾਡੇ ਬੱਚਿਆਂ ਤੇ ਆਪਣਾ ਅਨੁਗ੍ਰਹਿ ਬਣਾ ਕੇ ਰੱਖੇਗਾ। ਤੇ ਆਓ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦਾ ਹਾਂ ਕਿ ਪਰਮੇਸ਼ਰ ਨੇ ਜੋ ਵੀ ਸਾਨੂੰ ਕੰਮ ਦਿੱਤਾ ਹੈ, ਚਾਹੇ ਛੋਟਾ ਚਾਹੇ ਵੱਡਾ ਹੈ, ਉਹਦਾ ਧੰਨਵਾਦ ਕਰੀਏ। ਕਦੇ ਆਪਣੀ ਜ਼ਿੰਦਗੀ ਦੇ ਅੰਦਰ ਨਿਰਾਸ਼ਾ ਨਾ ਹੋਈਏ, ਕਦੇ ਨਾ ਕਹੀਏ ਕਿ ਹਾਏ ਮੈਨੂੰ ਇਹ ਛੋਟਾ ਕੰਮ ਦਿੱਤਾ ਹੈ, ਬੜੀ ਸਟਰਗਲ ਵਾਲਾ ਕੰਮ ਹੈ ਮੇਰੇ ਉੱਤੇ, ਮੈਂ ਪਰਮੇਸ਼ਰ ਦਾ ਮਾੜਾ ਕੀਤਾ ਹੈ, ਮੈਂ ਕਿਸੇ ਦਾ ਮਾੜਾ ਕੀਤਾ ਹੈ, ਮੈਂ ਗਰੀਬੀ ਦੇ ਵਿੱਚ ਜੰਮਿਆ, ਇਹ ਉਹ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਅਸੀਂ ਪਰਮੇਸ਼ਰ ਦੇ ਵਿਰੁੱਧ ਬੋਲਦੇ ਹਾਂ। ਜਦੋਂ ਵੀ ਤੁਸੀਂ ਕੋਈ ਕੰਮ ਕਰ ਰਹੇ ਹੋ, ਛੋਟਾ ਹੈ ਵੱਡਾ ਹੈ, ਪਰਮੇਸ਼ਰ ਦਾ ਧੰਨਵਾਦ ਕਰੋ। ਪਰਮੇਸ਼ਰ, ਤੂੰ ਮੈਨੂੰ ਇਹ ਕੰਮ ਦਿੱਤਾ, ਮੈਂ ਤੇਰਾ ਧੰਨਵਾਦ ਕਰਦਾ, ਮੈਨੂੰ ਤਾਕਤ ਵੀ ਦੇ ਕੇ ਮੈਂ ਕੰਮ ਕਰ ਸਕਾਂ, ਮੈਨੂੰ ਹਿੰਮਤ ਵੀ ਦੇ ਕੇ ਮੈਂ ਕੰਮ ਕਰ ਸਕਾਂ। ਆਓ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ ਤੇ ਜੀ ਲਾ ਕੇ ਪਰਮੇਸ਼ਰ ਹਰ ਇੱਕ ਜੋ ਵੀ ਉਹ ਕਾਰੋਬਾਰ ਕਰਦਾ, ਪਰਮੇਸ਼ਰ ਦਾ ਧੰਨਵਾਦ ਜੀ ਲਾ ਕੇ ਕੰਮ ਕਰੇ। ਆਓ ਪ੍ਰਾਰਥਨਾ ਕਰਦਾ ਹਾਂ।
ਸਵਰਗੀ ਪਿਤਾ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਇਸ ਸਮੇਂ ਦੇ ਲਈ। ਪਿਤਾ ਪਰਮੇਸ਼ਵਰ, ਜੋ ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਪਿਤਾ ਪਰਮੇਸ਼ਵਰ, ਜੋ ਅੱਜ ਦਾ ਵਚਨ ਉਪਦੇਸ਼ਕ ਦੋ ਅਧਿਆਏ ਉਹਦੀ ਚੌਵੀ ਆਇਤ ਵਿੱਚ ਪੜਿਆ ਕਿ ਚੰਗਾ ਹੈ ਕਿ ਇਨਸਾਨ ਜੋ ਵੀ ਉਹਨੂੰ ਕੰਮ ਦਿੱਤਾ ਹੈ, ਬੜਾ ਇਮਾਨਦਾਰੀ ਦੇ ਨਾਲ ਕਰੇ, ਉਹਦੇ ਵਿੱਚ ਜੀ ਲਾ ਕੇ ਕਰੇ। ਤੇ ਮੇਰੇ ਖੁਦਾ, ਜਿੰਨੇ ਵੀ ਭੈਣ ਭਰਾ ਛੋਟੇ ਵੱਡੇ ਅਹ ਪ੍ਰਭੂ ਕਾਰੋਬਾਰ ਕਰਦੇ ਨੇ, ਕੰਮ ਕਰਦੇ ਨੇ, ਕਿਸੇ ਦੇ ਨੀਚੇ ਕੰਮ ਕਰਦੇ ਨੇ, ਔਰ ਪਿਤਾ ਪਰਮੇਸ਼ਰ, ਉਹ ਜੀ ਲਾ ਕੇ ਕੰਮ ਕਰਨ ਔਰ ਪਰਮੇਸ਼ਰ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਆਸ਼ੀਸ਼ ਦੇਣਾ, ਉਹਨਾਂ ਦੇ ਛੋਟੇ ਕੰਮ ਨੂੰ ਤੁਸੀਂ ਵੱਡਾ ਕਰਨਾ ਔਰ ਆਪਣਾ ਅਨੁਗ੍ਰਹਿ ਬਣਾ ਕੇ ਰੱਖਣਾ। ਨੇਮ ਆਫ the Jesus, ਯੀਸ਼ੂ ਦੇ ਸਮਰਥੀ ਨਾਮ ਦੁਆਰਾ, ਆਮੇਨ।